ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ Kaur Sandhu boutique and beauty salon Dhuri ਤੇ ਹਨਾ ਸੂਟ ਰੈਡੀ ਹੋਇਆ, ਉਹ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਤੇ ਜਿਹੜੇ ਆਪਣੇ ਅੱਜ ਵਿਆਹ ਦਾ ਕੱਪੜਾ ਕਾਫੀ ਜਾਣਾ ਆ ਹਨਾ, ਜਿਵੇਂ ਹੁਣ ਮੈਰਿਜ ਸੀਜ਼ਨ ਚੱਲ ਰਿਹਾ ਹਨਾ, ਵੈਡਿੰਗ ਸੀਜ਼ਨ ਚੱਲ ਰਿਹਾ, ਉਹਦੇ ਕਰਕੇ ਕਾਫੀ ਜਿਹੜਾ ਹੈਗਾ ਆਪਣੇ ਕੋਲੇ ਮਤਲਬ ਕਿ ਵਿਆਹਾਂ ਦੇ ਹਨਾ, ਵਿਆਹ ਵਾਲੇ ਘਰ ਦੇ ਸੂਟ ਆਏ ਹੋਏ ਸੀਗੇ। ਕਾਫੀ ਘਰਾਂ ਦੀਆਂ ਜਿਹੜੀ ਹੈਗੀਆਂ ਬੁਕਿੰਗ ਆਈਆਂ ਹੋਈਆਂ ਨੇ, ਮਤਲਬ ਕਿ ਸਾਰੇ ਸਾਰੇ ਪਰਿਵਾਰ ਦੇ ਕੱਪੜੇ ਹੁੰਦੇ ਆ, ਜਿਵੇਂ ਇੱਕ ਦੇ ਕਿੰਨੇ ਕਿੰਨੇ ਸੂਟ ਹੁੰਦੇ ਆ ਹਨਾ ਇੱਕ ਜਾਣੇ ਦੇ, ਜੋ ਘਰ ਦੇ ਵਿੱਚ ਪ੍ਰੋਗਰਾਮ ਹੈ। ਤੇ ਅੱਜ ਇੱਕ ਭੈਣ ਦੇ ਸੂਟ ਜਾਣ ਲੱਗੇ ਆ, ਉਹਨਾਂ ਦੇ ਵੀ ਘਰ ਦੇ ਵਿੱਚ ਵਿਆਹ ਹੈਗਾ, ਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu boutique and beauty salon Dhuri, Barnala road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ, ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ ਦਾ ਬਾਹਰ ਬੋਰਡ ਲੱਗਿਆ ਹੋਇਆ, ਗੇਟ ਜਿਹਾ ਬਣਿਆ ਹੋਇਆ, ਉਹਦੇ ਬਿਲਕੁਲ ਸਾਹਮਣੇ ਜਿਹੜਾ ਹੈਗਾ ਆਪਣਾ ਬੁਟੀਕ ਹੈਗਾ ਆ। ਤੁਸੀਂ ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ। ਆਪਾਂ ਹਰ ਇੱਕ ਤਰ੍ਹਾਂ ਦੇ ਜਿਹੜੇ ਹੈਗੇ ਵਰਕ ਵੀ ਕਰਵਾਉਂਦੇ ਆ ਸੂਟ, ਜਿੱਦਾਂ ਹੈਂਡ ਵਰਕ, ਥਰੈਡ ਵਰਕ ਜਾਂ ਆਰੀ ਵਰਕ ਹਨਾ, ਨੀਡਲ ਵਰਕ, ਹਰ ਇੱਕ ਤਰ੍ਹਾਂ ਦੇ ਅਸੀਂ ਵਰਕ ਸਾਡੇ ਕੋਲੇ ਕਰਵਾਏ ਹੋਏ ਵੀ ਹੁੰਦੇ ਆ, ਰੈਡੀ ਕੀਤੇ ਸੂਟ ਵੀ ਹੁੰਦੇ ਆ, ਤੁਸੀਂ ਆਪਣੀ ਪਸੰਦ ਦੇ ਵੀ ਤਿਆਰ ਕਰਵਾ ਸਕਦੇ ਹੋ। ਤੇ ਅੱਜ ਆਪਾਂ ਜਿਹੜੀ ਹੈਗੀ ਵੀਡੀਓ ਤੁਹਾਡੇ ਨਾਲ ਸਿਲਾਈ ਦੀ ਦਿਖਾਉਣੇ ਆ ਵੀ ਕਿੱਦਾਂ ਕਿੱਦਾਂ ਦੇ ਆਪਾਂ ਉਹਨਾਂ ਦੇ ਸੂਟ, ਕੀ ਕੱਪੜੇ ਦੇ ਵਿੱਚ ਕੀ ਸੂਟ ਤਿਆਰ ਕਰੇ ਆ। ਸਾਰੇ ਸੂਟ ਆਪਾਂ ਨੇ ਉਹਨਾਂ ਦੇ ਭੈਣ ਦੀ ਬੇਟੀ ਦਾ ਵਿਆਹ ਹੈ ਹਨਾ, ਤੇ ਉਹਨਾਂ ਦੇ ਸਾਰੇ ਸੂਟ ਆਪਾਂ ਨੇ ਤਿਆਰ ਕਰੇ ਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਉਹਨਾਂ ਨੇ ਪਹਿਲੀ ਵਾਰ ਜਿਹੜੇ ਹੈਗੇ ਨੇ ਆਪਣੇ ਤੋਂ ਕੱਪੜੇ ਬਣਵਾਏ ਨੇ ਜੀ। ਪਹਿਲਾਂ ਉਹ ਕਿਤੋਂ ਹੋਰ ਕੱਪੜੇ ਬਣਵਾਉਂਦੇ ਸੀਗੇ, ਕਹਿੰਦੇ ਕਾਫੀ ਵਾਰ ਅਸੀਂ ਬਦਲ ਬਦਲ ਦੇਖ ਲਿਆ ਵੀ ਕਿਸੇ ਤੋਂ ਸਾਡੀ ਫਿਟਿੰਗ ਜਿਹੜੀ ਹੈਗੀ ਕਿਸੇ ਨੇ ਵੀ ਵਧੀਆ ਨਹੀਂ ਬਣਾਈ। ਉਹਨਾਂ ਨੇ ਪਹਿਲਾਂ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਸਿੰਪਲ ਸੂਟ ਬਣਵਾ ਕੇ ਦੇਖੋ ਸਾਡੇ ਤੋਂ। ਇਹ ਸੂਟ ਅਸੀਂ ਉਹਨਾਂ ਦਾ ਸਿੰਪਲ ਸੂਟ ਜਿਵੇਂ ਉਹ ਘਰ ਦੇ ਵਿੱਚ ਪਾ ਲੈਣਗੇ ਨਾ, ਇਹ ਆਪਾਂ ਨੇ ਉਹਨਾਂ ਦਾ ਸਿੰਪਲ ਸੂਟ ਤਿਆਰ ਕਰਿਆ ਸੀਗਾ ਵੀ ਤੁਸੀਂ ਇੱਕ ਵਾਰੀ ਫਿਟਿੰਗ ਚੈੱਕ ਕਰ ਲਿਓ। ਉਹ ਫਿਟਿੰਗ ਚੈੱਕ ਕਰ ਗਏ, ਬੜੀ ਵਧੀਆ ਫਿਟਿੰਗ ਆਈ ਆ, ਅਸੀਂ ਉਹਨਾਂ ਦਾ ਉੱਦਾਂ ਹੀ ਨਾਪ ਲੈਤਾ ਸੀਗਾ ਹਨਾ। ਤੇ ਬਾਕੀ ਉਹ ਆਪਣਾ ਸੂਟ ਵੀ ਦੇ ਕੇ ਗਏ ਨੇ, ਉਹ ਸੂਟ ਦੇ ਗਏ ਸੀਗੇ ਨਾ, ਬਟ ਸਾਨੂੰ ਇਹ ਕਹਿ ਕੇ ਗਏ ਸੀਗੇ ਕਿ ਬਿਲਕੁਲ ਵੀ ਵਧੀਆ ਨਹੀਂ ਬਣਾਇਆ ਹੋਇਆ, ਤੁਸੀਂ ਆਪਣੇ ਹਿਸਾਬ ਨਾਲ ਬਣਾਇਓ। ਉਹਦੇ ਤੋਂ ਅਸੀਂ ਜਿੱਦਾਂ ਬਾਕੀ ਅਸੀਂ ਭੈਣ ਦਾ ਨਾਪ ਲੈ ਲਿਆ ਸੀਗਾ ਹਨਾ, ਚਲੋ ਸੂਟ ਅਗਲੇ ਨੇ ਭੇਜਤਾ ਸੀਗਾ। ਸੂਟ ਅਸੀਂ ਉਹਨਾਂ ਦਾ ਆਪ ਨਾਪ ਲੈ ਕੇ ਤਿਆਰ ਕਰਿਆ, ਬੜਾ ਸੋਹਣਾ ਉਹਨਾਂ ਦੇ ਫਿਟਿੰਗ ਆਈ ਤੇ ਉਹਨਾਂ ਨੂੰ ਪਸੰਦ ਵੀ ਬਹੁਤ ਆਇਆ ਤੇ ਉਹਨਾਂ ਦੀ ਬੇਟੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਇਆ ਉਹਨਾਂ ਨੂੰ। ਇਹ ਅਸੀਂ ਉਹਨਾਂ ਦਾ ਸਿੰਪਲ ਸੂਟ ਬਣਾਇਆ ਸੀਗਾ, ਅਸੀਂ ਆਖਿਆ ਫਿਟਿੰਗ ਚੈੱਕ ਕਰਾਉਣ ਦੇ ਮਾਰਿਆਂ ਨੇ ਉਹਨਾਂ ਦਾ ਸਿੰਪਲ ਸੂਟ ਬਣਾਤਾ ਸੀਗਾ ਤੇ ਇਹ ਉਹਨਾਂ ਨੂੰ ਪਸੰਦ ਆਇਆ। ਇਹ ਚਲੋ ਘਰ ਦੇ ਵਿੱਚ ਪਾ ਲੈਣਗੇ।
ਉਹਨਾਂ ਦਾ ਅਗਲਾ ਸੂਟ ਹੈਗਾ ਦੇਖੋ ਇਹ ਵਾਲਾ, ਫੁੱਲ ਲਾਈਨਿੰਗ ਉਹਨਾਂ ਦੇ ਸੂਟ ਨੇ, ਸਾਰੇ ਸੂਟਾਂ ਦੇ ਵਿੱਚ ਟਾਫਟਾ ਹੈ ਤੇ ਜਿੱਦਾਂ ਸਲਵਾਰਾਂ ਦੇ ਵਿੱਚ ਸਿੰਪਲ ਲਾਈਨਿੰਗ ਕਹਿ ਦਈਏ ਹਨਾ। ਤੇ ਇਹ ਦੇਖੋ ਬਨਾਰਸੀ ਜਿੱਦਾਂ ਆਪਾਂ ਕਹਿ ਦਈਏ ਖੀਨ ਖਾਬ ਦਾ ਸੂਟ ਹੈਗਾ ਆ, ਖੀਨ ਖਾਬ ਦੀ ਸ਼ਰਟ ਹੈ, ਇਹਦੇ ਨਾਲ ਕਰੇਬ ਦੀ ਬਾਟਮ ਹੈ ਤੇ ਇਹ ਵਾਲਾ ਸੂਟ ਆਪਾਂ ਨੇ ਰੈਡੀ ਕੀਤਾ। ਬਾਕੀ ਉਹਨਾਂ ਦੇ ਸੂਟ ਆਪਾਂ ਨੇ ਸਿੰਪਲ ਬਣਾਏ ਆ, ਸਿੰਪਲ ਰੱਖੇ ਆ ਸਾਰੇ, ਲਗਾਇਆ ਲਗੋਇਆ ਕੁਛ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਸੂਟ ਸਾਰੇ ਜਿਹੜੇ ਹੈਗੇ ਵਧੀਆ ਸੀਗੇ, ਫਿਰ ਜ਼ਿਆਦਾ ਕੁਛ ਲਾਇਆ ਹੋਇਆ ਵੀ ਵਧੀਆ ਨਹੀਂ ਲੱਗਦਾ, ਜਿੱਦਾਂ ਹੈਂਡ ਵਰਕ ਸੂਟ ਸੀਗੇ। ਆਹ ਦੇਖੋ ਇਹ ਵਾਲੀ ਜਿਹੜੀ ਬਾਟਮ ਹੈਗੀ ਹੈ, ਬਾਟਮ ਤੇ ਵੀ ਜਿਹੜਾ ਹੈਗਾ ਵਰਕ ਸੀਗਾ, ਦੇਖੋ ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਦਾ ਸੂਟ ਸੀਗਾ। ਬੜੀ ਸੋਹਣੀ ਜਿਹੜੀ ਹੈਗੀ ਸ਼ਰਟ ਸੀਗੀ। ਆ ਦੇਖੋ ਜਿੱਦਾਂ ਦੇ ਉਹਨਾਂ ਦੇ ਗਲੇ ਦੇ ਡਿਜ਼ਾਈਨ ਬਣੇ ਹੋਏ ਸੀਗੇ, ਆਪਾਂ ਨੇ ਉੱਦਾਂ ਹੀ ਰੈਡੀ ਕੀਤਾ। ਇਹ ਦੇਖੋ ਇਹ ਟੋਟਲੀ ਜਿਹੜਾ ਹੈਗਾ ਹੈਂਡ ਵਰਕ ਦਾ ਸੂਟ ਹੈ, ਬੜਾ ਸੋਹਣਾ ਸੂਟ ਹੈ। ਗੋਟਾ ਪੱਤੀ ਦਾ ਜਿੱਦਾਂ ਆਪਾਂ ਵਿੱਚ ਕਹਿ ਦਈਏ ਵਰਕ ਹੋਇਆ ਹੋਇਆ, ਪੈਚ ਵਰਕ ਹਨਾ, ਤੇ ਕੱਟ ਦਾਣੇ ਦਾ ਸਾਰਾ ਜਿਹੜਾ ਹੈਗਾ ਮਿਕਸ ਵਿੱਚ ਥ੍ਰੈਡ ਦਾ ਵੀ ਕੰਮ ਹੋਇਆ ਹੋਇਆ। ਆ ਦੇਖੋ ਇਹਨਾਂ ਦੀਆਂ ਬਾਹਾਂ ਜਿਹੜੀਆਂ ਹੈਗੀਆਂ ਖਾਲੀ ਸੀਗੀਆਂ, ਮੈਂ ਬਾਹਾਂ ਤੇ ਨਾਲ ਮੈਚ ਕਰਦਾ ਦੇਖੋ ਇਸ ਤਰ੍ਹਾਂ ਆਪਾਂ ਨੇ ਜਿਹੜਾ ਹੈਗਾ ਗੋਟਾ ਲਗਾਤਾ, ਹਲਕਾ ਜਿਹਾ ਗੋਟਾ ਲਗਾਤਾ ਬਾਂਹ ਦੇ ਉੱਪਰ। ਬਾਂਹ ਖਾਲੀ ਜੀ ਨਹੀਂ ਵਧੀਆ ਲੱਗਦੀ ਸੀਗੀ, ਬਾਂਹ ਤੇ ਮੈਂ ਇਸ ਤਰ੍ਹਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਕਰਤਾ। ਬਾਕੀ ਆਪਾਂ ਨੇ ਉਹਨਾਂ ਦੇ ਸੂਟ ਸਿੰਪਲ ਰੱਖੇ ਆ, ਕਿਉਂਕਿ ਵਰਕ ਦੇ ਹਿਸਾਬ ਨਾਲ ਨਹੀਂ ਵਧੀਆ ਲੱਗਦੇ ਫਿਰ ਜ਼ਿਆਦਾ ਉਹ ਕਰੇ ਹੋਏ। ਤੇ ਜਿਹੜਾ ਅਗਲਾ ਸੂਟ ਉਹਨਾਂ ਦਾ ਹੈਗਾ ਇਹ ਵੀ ਖੀਨ ਖਾਬ ਦਾ ਸੂਟ ਹੈ। ਬਾਕੀ ਇਹਨਾਂ ਦੇ ਵਿੱਚ ਸਾਰੇ ਸੂਟਾਂ ਦੇ ਵਿੱਚ ਟਾਫਟਾ ਲਗਾਇਆ ਹੋਇਆ, ਦੇਖੋ ਜ਼ਿਆਦਾ ਜਿੱਦਾਂ ਆਪਾਂ ਕਹਿ ਦਈਏ ਹੈ ਨਾ ਪਤਲੇ ਸੀਗੇ ਸੂਟ ਉਹਦੇ, ਇਸ ਕਰਕੇ ਆਪਾਂ ਨੇ ਟਾਫਟਾ ਲਗਵਾਇਆ। ਤੇ ਟਾਈਮ ਦਿਆ ਕਰੋ ਜੀ ਜ਼ਰੂਰ ਪਲੀਜ਼, ਟਾਈਮ ਖੁੱਲ੍ਹਾ ਟਾਈਮ ਦਿਆ ਕਰੋ ਜਦੋਂ ਤੁਸੀਂ ਕੋਈ ਵਿਆਹ ਦੇ ਕੱਪੜੇ ਤਿਆਰ ਕਰਵਾਉਣੇ ਆ, ਟਾਈਮ ਖੁੱਲ੍ਹਾ ਦਿਆ ਕਰੋ, ਕਿਉਂਕਿ ਟਾਫਟੇ ਡਾਈ ਕਰਵਾਉਣੇ ਟਾਈਮ ਲੱਗ ਜਾਂਦਾ ਹੈ ਨਾ। ਕੋਈ ਲਾਈਨਿੰਗ ਵੀ ਕਈ ਵਾਰੀ ਤਾਂ ਐਦਾਂ ਹੁੰਦਾ ਲਾਈਨਿੰਗ ਦਾ ਵੀ ਕਲਰ ਨਹੀਂ ਮਿਲਦਾ, ਅੱਜ ਕੱਲ੍ਹ ਐਵੇਂ ਦੇ ਕਲਰ ਆ ਰਹੇ ਨੇ, ਅਸੀਂ ਲਾਈਨਿੰਗ ਵੀ ਡਾਈ ਕਰਵਾ ਕੇ ਸਾਰੀ ਲਗਾਉਣੀ ਪੈਂਦੀ ਹੈ ਸਾਨੂੰ। ਇਹਦੇ ਵਿੱਚ ਜਿਹੜੀ ਹੈਗੀ ਆਪਾਂ ਨੇ ਇਹਦੇ ਵਿੱਚ ਵੀ ਟਾਫਟਾ ਲਗਾਇਆ ਹੋਇਆ ਹੈ। ਇਹ ਵੀ ਜਿਹੜੀ ਹੈਗੀ ਪਿਓਰ ਖੀਨ ਖਾਬ ਦੀ ਸ਼ਰਟ ਹੈਗੀ ਹੈ। ਇਹ ਉਹਨਾਂ ਦੀ ਲੈਂਥ ਜ਼ਿਆਦਾ ਆਉਂਦੀ ਸੀਗੀ, ਗਲੇ ਤੇ ਵਰਕ ਸੀਗਾ, ਦੇਖੋ ਇਹ ਵਾਲਾ ਜਿਹੜਾ ਹਲਕਾ ਜਿਹਾ ਵਰਕ ਸੀਗਾ ਥ੍ਰੈਡ ਦਾ। ਤੇ ਫਿਰ ਮੈਂ ਕੀ ਕਰਿਆ ਦੇਖੋ ਇਸ ਤਰ੍ਹਾਂ ਤੁਸੀਂ ਕਰਿਆ ਕਰੋ, ਇਹ ਜਿਹੜਾ ਬਾਰਡਰ ਸੀਗਾ ਨੀਚੇ, ਫਿਰ ਆਪਾਂ ਨੇ ਬਾਰਡਰ ਅਲੱਗ ਕੱਟ ਲਿਆ। ਦੇਖੋ ਫਿਰ ਮੈਂ ਇਹ ਵਾਲਾ ਬਾਰਡਰ ਸਿਲਾਈ ਦੇ ਨਾਲ ਲਾਇਆ ਹੋਇਆ, ਇਸ ਤਰ੍ਹਾਂ ਕੱਟ ਕੇ ਬਾਰਡਰ ਲਾਇਆ, ਕਿਉਂਕਿ ਇਹਦੀ ਲੈਂਥ 6-7 ਇੰਚ ਲੈਂਥ ਵੱਧਦੀ ਸੀਗੀ ਹਨਾ। ਫਿਰ ਕਈ ਵਾਰੀ ਜ਼ਿਆਦਾ ਇੰਨੀ ਲੈਂਥ ਜ਼ਿਆਦਾ ਵੀ ਨਹੀਂ ਕੋਈ ਪਾਉਂਦਾ ਹੈਗਾ ਹਨਾ, ਤੇ ਚਲੋ 1-2 ਇੰਚ ਦਾ ਤਾਂ ਵਿੱਚ ਹੋ ਜਾਂਦਾ ਹੈ, ਤੇ ਜਦੋਂ ਇੰਨੀ ਜ਼ਿਆਦਾ ਲੈਂਥ ਹੁੰਦੀ ਉਹ ਵੀ ਵਿੱਚ ਸਹੀ ਨਹੀਂ ਆਉਂਦੀ ਹੈਗੀ। ਇਹਦੀ ਸਲਵਾਰ ਜਿਹੜੀ ਹੈਗੀ ਭੈਣ ਨੇ, ਵੈਸੇ ਵੀ ਆਮ ਸੂਟਾਂ ਨਾਲੋਂ ਇਹ 1-2 ਇੰਚ ਨੀਵਾਂ ਹੋ ਗਿਆ, ਤੇ ਜਿਹੜੇ ਉਹਨਾਂ ਦੇ ਦੂਜੇ ਸੂਟ ਬਣਾਏ ਨੇ ਉਹਨਾਂ ਦੇ ਨਾਲੋਂ ਤਾਂ ਫਿਰ ਵੀ ਨੀਵਾਂ ਹੋ ਗਿਆ 1-1.5 ਇੰਚ, ਕਿਉਂਕਿ ਫਿਰ ਨਹੀਂ ਠੀਕ ਆਉਂਦਾ ਸੀਗਾ, ਜ਼ਿਆਦਾ ਕਟਿੰਗ ਹੋ ਜਾਣੀ ਸੀਗੀ। ਇਹ ਜਿਹੜੀ ਹੈਗੀ ਉਹਨਾਂ ਦੀ ਬਾਟਮ, ਇਹਦੇ ਨਾਲ ਭੈਣ ਨੇ ਪਾਕਿਸਤਾਨੀ ਬਾਟਮ ਬਣਵਾਈ ਹੈ।
ਲਾਈਨਿੰਗ ਸਾਰਿਆਂ ਦੇ ਵਿੱਚ, ਸਲਵਾਰ ਦੇ ਵਿੱਚ ਆਪਾਂ ਨੇ ਸਿੰਪਲ ਲਾਈਨਿੰਗ ਲਾਈ ਹੈ, ਇਹ ਸਲਵਾਰ ਦੇ ਵਿੱਚ ਵੀ ਕਾਟਨ ਦੀ ਲਾਈਨਿੰਗ ਲਾਈ ਹੈ। ਸ਼ਰਟਾਂ ਦੇ ਵਿੱਚ ਜਿੱਦਾਂ ਕਹਿ ਦਈਏ ਟਾਫਟਾ ਲੱਗਿਆ ਹੋਇਆ। ਇੱਕ ਇਹ ਵਾਲਾ ਸੂਟ ਹੈ ਭੈਣ ਦਾ, ਇਹ ਵੀ ਸੂਟ ਬਹੁਤ ਸੋਹਣਾ ਸੂਟ ਹੈ। ਤੇ ਸਾਰੇ ਸੂਟ ਉਹਨਾਂ ਦੇ ਜਿਹੜੇ ਹੈਗੇ ਟੋਟਲੀ ਹੈਂਡ ਵਰਕ ਹੀ ਸੀਗੇ, ਤੇ ਕੁਛ ਜਿਹੜੇ ਹੈਗੇ ਵਿੱਚ ਕੱਪੜੇ ਆਪਣੇ ਚਲੇ ਵੀ ਜਾਂਦੇ ਆ, ਹਨਾ। ਦੇਖੋ, ਇਹ ਪੰਜ ਸੂਟ ਸੀਗੇ ਉਹਨਾਂ ਦੇ। ਆ ਦੇਖੋ, ਇਹ ਕਿੰਨਾ ਸੋਹਣਾ ਸੂਟ ਹੈ। ਇਹ ਜਿੱਦਾਂ ਹੈਗਾ ਸਿਮਰ ਦਾ ਸੂਟ ਹੈਗਾ ਜੀ, ਓਰੀਜਨਲ ਸਿਮਰ ਦਾ ਸੂਟ ਹੈ। ਦੇਖੋ ਕਿੰਨਾ ਸੋਹਣਾ ਜਰੀ ਤੇ ਕੱਟ ਦਾਣੇ ਦਾ ਮੋਤੀ ਦਾ ਕੰਮ ਹੋਇਆ ਹੋਇਆ, ਪਰਲ ਵਰਕ ਹੋਇਆ ਹੋਇਆ, ਸਿੱਪੀ ਦਾ ਕੰਮ ਹੋਇਆ ਹੋਇਆ। ਦੇਖੋ, ਬਹੁਤ ਸੋਹਣਾ ਸੂਟ ਹੈ। ਤੇ ਇਹ ਜਿਹੜਾ ਹੈਗਾ ਜਿਵੇਂ ਟਾਈ ਐਂਡ ਡਾਈ ਦਾ ਹਨਾ ਸੂਟ ਹੈਗਾ ਆ ਐਦਾਂ ਦਾ ਜਿਹੜਾ, ਉਹ ਕਹਿੰਦੇ ਸਾਡਾ ਦੁਪੱਟਾ ਵੀ ਬਹੁਤ ਵਧੀਆ ਜਾਲ ਵਾਲਾ ਦੁਪੱਟਾ ਇਹਦੇ ਨਾਲ। ਇਹਦੇ ਵੀ ਬਾਹਾਂ ਤੇ ਵਰਕ ਸੀਗਾ, ਤੇ ਫਿਰ ਆਪਾਂ ਨੇ ਜਿਹੜੇ ਹੈਗਾ ਕੁਛ ਨਹੀਂ ਕੀਤਾ। ਕਈ ਵਾਰੀ ਇੰਨਾ ਵਰਕ ਹੁੰਦਾ ਫਿਰ ਵੀ ਪਾਈਪਿੰਗ ਲਗਾ ਦਿੰਦੇ ਆ, ਉਹ ਨਹੀਂ ਵਧੀਆ ਲੱਗਦਾ, ਕਿਉਂਕਿ ਜਦੋਂ ਇੰਨਾ ਵਰਕ ਹੈ ਸੂਟ ਤੇ ਫਿਰ ਤੁਸੀਂ ਸੂਟ ਨੂੰ ਸਿੰਪਲ ਰੱਖਿਆ ਹੋਇਆ ਜ਼ਿਆਦਾ ਸੋਹਣਾ ਲੱਗਦਾ। ਜੇ ਹੁਣ ਥੋੜ੍ਹਾ ਜਿਹਾ ਚਲੋ ਆਪਾਂ ਕਰ ਸਕਦੇ ਹਾਂ ਹਨਾ ਕਿਸੇ ਸੂਟ ਤੇ, ਜਿਹੜੇ ਇਹ ਹੈਂਡ ਵਰਕ ਸੂਟ ਹੁੰਦੇ ਨੇ ਵਿੱਚੇ ਉਹੀ ਕਲਰ ਦੇ। ਕੱਲ੍ਹ ਮੈਂ ਇੱਕ ਭੈਣ ਦਾ ਸੂਟ ਦੇਖਿਆ ਸੀਗਾ, ਮੈਰਿਜ ਤੇ ਗਏ ਸੀਗੇ, ਉਹੀ ਕਲਰ ਦਾ ਤਾਂ ਇੱਥੇ ਪਾਈਪਿੰਗ ਲਾਈ ਪਈ, ਉਹੀ ਕਲਰ ਦਾ ਨਾਲ ਵਰਕ, ਉਹ ਪਾਈਪਿੰਗ ਜਿਹੜੀ ਹੈਗੀ ਦਿਖਦੀ ਵੀ ਨਹੀਂ ਹੈਗੀ। ਹੁਣ ਜਿਵੇਂ ਇਹਦੇ ਹੈਂਡ ਵਰਕ ਹੈ ਸਾਰੇ, ਇਹਦੇ ਤੇ ਪਾਈਪਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ। ਦੇਖੋ, ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਆਪਣੇ ਉੱਪਰ ਜਿਹੜੀ ਹੈਗੀ ਨੈਕ ਵਗੈਰਾ ਦੀ। ਦੇਖੋ, ਬੈਕ ਤੇ ਵੀ ਮੈਂ ਦਿਖਾ ਦੂੰ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਆਪਣਾ ਕੰਮ ਕੀਤਾ ਹੁੰਦਾ। ਬਾਕੀ ਪਲੇਟਾਂ ਵਗੈਰਾ ਤੇ ਹਨਾ, ਦੇਖੋ ਪੂਰੀ ਵਧੀਆ। ਚਲੋ ਬਾਕੀ ਤਾਂ ਜਿਹੜੇ ਹੈਗਾ don't clear ਹੈ ਜੀ, ਉਹਨਾਂ ਦੀ ਫਿਟਿੰਗ ਤਾਂ ਆਪਦੀ ਚੈੱਕ ਕਰਕੇ ਗਏ ਹੋਏ ਨੇ, ਤੇ ਫਿਟਿੰਗ ਚੈੱਕ ਕਰਕੇ ਉਹ ਅੱਜ ਉਹਨਾਂ ਨੇ ਜਿਹੜੇ ਹੈਗੇ ਫੜਨ ਆਉਣਾ ਆ, ਉਹਨਾਂ ਦੇ ਜਿਹੜਾ ਹੈਗਾ ਫੰਕਸ਼ਨ ਸ਼ੁਰੂ ਹੋ ਗਿਆ ਘਰੇ ਮੈਰਿਜ ਦਾ। ਤੇ ਹੁਣ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਕਾਫੀ ਕੱਪੜੇ ਆਏ ਹੋਏ ਨੇ, ਪਲੀਜ਼ ਟਾਈਮ ਜ਼ਰੂਰ ਦਿਆ ਕਰੋ। ਦੇਖੋ ਇਸ ਤਰ੍ਹਾਂ ਜਿਹੜੇ ਹੈਗੇ ਸੂਟ, ਬਹੁਤ ਜ਼ਿਆਦਾ ਕੱਪੜੇ ਜਿਹੜੇ ਹੈਗੇ ਆ, ਦੇਖੋ ਇੰਨੇ ਇੰਨੇ ਹੈਂਡ ਵਰਕ, ਇਹਨਾਂ ਨੂੰ ਵੈਸੇ ਵੀ ਟਾਈਮ ਲੱਗਦਾ ਆ, ਹੈਂਡ ਵਰਕ ਸੂਟਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਬਣਾਉਣ ਦਾ। ਇਹ ਬਾਕੀ ਔਰਗੰਜਾ ਦੇ ਹਨਾ ਬਿੰਦੇ ਬਿੰਦੇ ਇਹ ਪ੍ਰੈਸ ਭਾਲਦੇ ਆ, ਪਹਿਲਾਂ ਪ੍ਰੈਸ ਕਰਦੇ ਆ, ਫਿਰ ਕਟਿੰਗ ਕਰਕੇ, ਕਟਿੰਗ ਕਰਨ ਤੋਂ ਪਹਿਲਾਂ ਪ੍ਰੈਸ ਕਰਦੇ ਆ, ਕਟਿੰਗ ਕਰਕੇ ਫਿਰ ਪ੍ਰੈਸ ਕਰਦੇ ਆ, ਫਿਰ ਬਣਾਉਣ ਲੱਗੇ ਵੀ ਪ੍ਰੈਸ ਫੇਰਨੀ ਪੈਂਦੀ ਹੈ। ਇੱਕ ਇਹ ਆਪਾਂ ਨੇ ਇਹ ਸੂਟ ਦੇਣਾ, ਇਹਨਾਂ ਦੇ ਹਜੇ ਸੂਟ ਕਾਫੀ ਆਏ ਹੋਏ ਆਪਣੇ ਕੋਲੇ ਹਨਾ, ਤੇ ਇਹਨਾਂ ਦੇ ਵੀ ਵਿਆਹ ਦਾ ਹੀ ਕੰਮ ਹੈਗਾ। ਤੇ ਇਹ ਸੂਟ ਕਹਿੰਦੇ ਇੱਕ ਚੱਲ ਪਹਿਲਾਂ ਦੇ ਦਿਓ, ਵੀ ਬਾਕੀ ਸੂਟ ਜਿਹੜੇ ਹੈਗੇ ਤੁਸੀਂ ਸਾਡੇ ਬਾਅਦ ਚੋਂ ਦੇ ਦਿਓ। ਇਹਨਾਂ ਦੇ ਵੀ ਵਿਆਹ ਦਾ ਕੱਪੜਾ ਆਇਆ ਹੋਇਆ ਆਪਣੇ ਕੋਲੇ, ਕਿਉਂਕਿ ਇੱਦਾਂ ਕਰਨਾ ਪੈਂਦਾ ਜੀ, ਇੱਕ ਸੂਟ ਦੇ ਕੇ ਅਗਲੇ ਨੂੰ ਇੱਕ ਇੱਕ ਦੋ ਦੋ, ਜਿਨ੍ਹਾਂ ਦੇ ਕਾਫੀ ਕਾਫੀ ਸੂਟ ਆਏ ਹੋਏ ਨੇ, ਇੱਕ ਇੱਕ ਦੋ ਦੇ ਦੇ ਕੇ ਵੜਿਆ ਜੇ ਦਿੰਦੇ ਆ ਅਗਲੇ ਨੂੰ।
ਤੇ ਕਿਉਂਕਿ ਕੀ ਕਰੀਏ, ਸਾਡੀ ਵੀ ਮਜਬੂਰੀ ਆ, ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਇੰਨਾ ਕੁ ਜ਼ਿਆਦਾ ਕੱਪੜਾ। ਇੱਕ ਕਾਰੀਗਰ ਚਲਿਆ ਗਿਆ ਆਪਣਾ, ਹਨਾ, ਟਾਈਮ ਤੇ ਮਾਸਟਰ ਜੀ ਚਲੇ ਗਏ। ਉਹ ਕਹਿੰਦੇ ਤਾਂ ਹੈਗੇ ਨੇ ਇੱਕ ਅੱਧੇ ਦਿਨ 'ਚ ਆ ਰਹੇ ਨੇ ਉਹ, ਫਿਰ ਕੋਈ ਪ੍ਰੋਬਲਮ ਨਹੀਂ, ਚਲੋ ਉਹ ਤਾਂ ਜਲਦੀ ਕੰਮ ਨਿਬੇੜਦੇ ਆ। ਮੇਰਾ ਕਿੰਨਾ ਟਾਈਮ ਜਿਹੜਾ ਹੈਗਾ ਸਟੂਡੈਂਟਾਂ ਕੋਲ ਹੀ ਨਿਕਲ ਜਾਂਦਾ। ਇਹ ਦੇਖੋ, ਇਹ ਜਿੱਦਾਂ ਟਿਸ਼ੂ ਸਿਮਰ ਦਾ ਸੂਟ ਹੈਗਾ ਆ, ਟਿਸ਼ੂ ਸਿਮਰ ਦਾ, ਇਹ ਵੀ ਟੋਟਲੀ ਹੈਂਡ ਵਰਕ ਹੈ। ਦੇਖੋ, ਇਸ ਤਰ੍ਹਾਂ ਸੂਟ ਹੈ। ਇਹਦੇ ਨਾਲ ਵੀ ਮੈਂ ਜਿਹੜੀ ਪਾਕਿਸਤਾਨੀ ਬਾਟਮ ਬਣਾਈ ਹੈ, ਸਟ੍ਰੇਟ ਸਲਵਾਰ, ਇਹਦੇ ਵਿੱਚ ਵੀ ਆਪਾਂ ਨੇ, ਇਹਦੇ ਵਿੱਚ ਤਾਂ ਟਾਪਟਾ ਲਗਾਉਣਾ ਹੀ ਸੀਗਾ, ਇਹਦੇ ਵਿੱਚ ਟਾਪਟਾ ਲਗਾਇਆ। ਸਲਵਾਰ ਦੇ ਵਿੱਚ ਆਪਾਂ ਨੇ ਸਿੰਪਲ ਲਾਈਨਿੰਗ ਰੱਖੀ ਹੈ, ਕਿਉਂਕਿ ਸਲਵਾਰ ਟਾਪਟੇ ਦੇ ਨਾਲ ਫਿਰ ਜ਼ਿਆਦਾ ਭਾਰੀ ਹੈਵੀ ਹੋ ਜਾਂਦੀ ਹੈ। ਇਹ ਵੀ ਟੋਟਲੀ ਹੈਂਡ ਵਰਕ ਸੂਟ ਹੈਗਾ ਆ। ਇਹਨਾਂ ਦਾ ਦੁਪੱਟਾ ਵੀ ਬਹੁਤ ਸੋਹਣਾ ਹੈ, ਸੇਮ ਹੀ ਦੁਪੱਟਾ ਹੈਗਾ। ਦੇਖੋ, ਸਾਰੇ ਜਿੱਦੇ ਖਰੀਦੇ ਸੀਗੇ ਉਹਨਾਂ ਨੇ ਇੱਥੇ ਹੀ ਰੱਖਤੇ ਸੀਗੇ, ਸਿਲਾਈ ਕਰਕੇ ਦੇ ਦਿਓ ਕਹਿੰਦੇ। ਇਹਨਾਂ ਦਾ ਵੀ ਵਿਆਹ ਦਾ ਕੱਪੜਾ ਆਇਆ ਹੈ। ਇਹ ਭੈਣ ਦੇ ਵੀ ਜਿਹੜਾ ਹੈਗਾ ਬ੍ਰਦਰ ਦੀ ਮੈਰਿਜ ਹੈ ਨਾ, ਜਿਨ੍ਹਾਂ ਦੇ ਆਪਣੇ ਕੋਲੇ ਕੱਪੜੇ ਆਏ ਹੋਏ ਆ, ਇਹ ਬਾਹਰੋਂ ਆਏ ਹੋਏ ਆ। ਇਹਨਾਂ ਦਾ ਕਾਫੀ ਟਾਈਮ ਦਾ ਆਪਾਂ ਨੂੰ ਕਿਹਾ ਹੋਇਆ ਸੀਗਾ ਵੀ ਸਾਡੇ ਸੂਟ ਆ ਜਿਹੜੇ ਹੈਗੇ ਤੁਸੀਂ ਬਣਾਉਣੇ ਆ। ਤੇ ਆ ਕੇ ਪਹਿਲਾਂ ਇਹਨਾਂ ਨੇ ਆਪਾਂ ਨੂੰ ਸੂਟ ਖਰੀਦ ਕੇ ਆਪਾਂ ਨੂੰ, ਇੱਕ ਮਹੀਨਾ ਰਹਿੰਦਾ ਉਹਨਾਂ ਦੇ ਵਿਆਹ ਦੇ ਵਿੱਚ ਤਾਂ ਹਜੇ, ਚਲੋ ਹੁਣ ਤਾਂ ਘੱਟ ਹੀ ਰਹਿ ਗਏ, ਜਦੋਂ ਆਪਾਂ ਨੂੰ ਕੱਪੜੇ ਦੇ ਕੇ ਗਏ ਨੇ ਉਦੋਂ ਇੱਕ ਮਹੀਨਾ ਰਹਿੰਦਾ ਸੀਗਾ। ਤੇ ਉਹ ਕਹਿੰਦੇ ਖੁੱਲ੍ਹੇ ਟਾਈਮ ਦੇ ਵਿੱਚ ਸਾਡੇ ਕੱਪੜੇ ਜਦੋਂ ਮਰਜ਼ੀ ਬਣਾਇਓ, ਕਿਉਂਕਿ ਜਿਹੜੇ ਆਪਣੇ ਕਸਟਮਰ ਟਾਈਮ ਤੋਂ ਲੱਗੇ ਹੋਏ ਆ ਜੀ, ਸਮਝ ਵੀ ਲੈਂਦੇ ਆ ਹਨਾ, ਵੀ ਇਹਨਾਂ ਕੋਲੇ ਸਾਡੀ ਮਜਬੂਰੀ ਹੈ, ਸਾਡੀ ਵੀ, ਵੀ ਟਾਈਮ ਨਹੀਂ ਹੁੰਦਾ ਹੈਗਾ ਜਿਹੜਾ, ਬਹੁਤ ਔਖਾ ਹੈ। ਆ ਦੇਖੋ, ਇਹ ਵਾਲਾ ਸੂਟ ਜਿਹੜਾ ਆਪਣੇ ਤੋਂ ਹੀ ਸੇਲ ਹੋ ਕੇ ਆਪਾਂ ਨੇ ਵਰਕ ਕਰਵਾ ਕੇ ਦਿੱਤਾ ਹੈ ਨਾ, ਇਹ ਵੀ ਸਟਿਚ ਹੋਇਆ, ਹਜੇ ਇਹਦੇ ਨਾਲ ਦਾ ਦੁਪੱਟਾ ਡਾਈ ਕਰਵਾ ਕੇ ਰੈਡੀ ਕਰਨਾ ਆ। ਤੇ ਉਹਨਾਂ ਨੇ ਕਿਹਾ ਕਿ ਸਾਰਾ ਤੁਸੀਂ ਉਹ ਰੈਡੀ ਕਰਕੇ ਦੇ ਦਿਓ। ਇਹਦੇ ਨਾਲ ਦਾ ਆਪਾਂ ਨੇ ਦੁਪੱਟਾ ਰੈਡੀ ਕਰਕੇ ਦੇਣਾ, ਲੈਸਿਜ ਲਗਾ ਕੇ ਦੇਵਾਂਗੇ ਦੁਪੱਟਾ ਤਿਆਰ ਕਰਕੇ। ਹਜੇ ਡਾਈ ਲਈ ਦੁਪੱਟਾ ਭੇਜਣਾ। ਇਹ ਵੀ ਜਿਹੜਾ ਹੈਗਾ ਫੁੱਲ ਲਾਈਨਿੰਗ ਸੂਟ ਹੈਗਾ ਆ। ਤੇ ਇੱਕ ਆਪਾਂ ਨੇ ਇਹ ਵਾਲਾ ਸੂਟ ਬਣਾਇਆ, ਕਿਉਂਕਿ ਹੁਣ ਲਾਈਨਿੰਗ ਵਾਲੇ ਸੂਟ ਚੱਲ ਰਹੇ ਨੇ, ਕੱਪੜਾ ਇੰਨਾ ਕੁ ਜ਼ਿਆਦਾ ਜਿਹੜਾ ਹੈਗਾ ਮਤਲਬ ਕਿ ਸਿੰਥੈਟਿਕ ਚੱਲ ਰਿਹਾ, ਇਹਨੂੰ ਮੱਲੋ ਮੱਲੀ ਟਾਈਮ ਲੱਗ ਜਾਂਦਾ ਜੀ। ਇਹ ਸੂਟ ਵੀ ਸਿੰਪਲ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਥੋੜ੍ਹਾ ਬਹੁਤਾ ਕੁਛ ਉੱਪਰ ਲੈਸਿਜ ਲਗਾ ਦਿਓ। ਦੇਖੋ, ਮੈਂ ਇਹ ਵਾਲੀ ਲੈਸ ਲਗਾਤੀ ਬਾਹਾਂ ਘੇਰੇ ਤੇ, ਬਾਕੀ ਆਪਾਂ ਨੇ ਸਿੰਪਲ ਰੱਖੇ। ਆਪਾਂ ਇੱਕ ਵਾਰੀ ਦੁਬਾਰਾ ਫੇਰ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ। ਬਾਕੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਸਟਿਚਿੰਗ ਸਿੱਖਣਾ ਚਾਹੁੰਦੇ ਹੋ ਹਨਾ, ਜਾਂ ਕਿਸੇ ਭੈਣਾਂ ਨੂੰ ਪਹਿਲਾਂ ਸਟਿਚਿੰਗ ਆਉਂਦੀ ਹੈ, ਕਿਤੇ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਾਫੀ ਭੈਣਾਂ ਆਪਣੇ ਕੋਲੇ ਐਦਾਂ ਦੀਆਂ ਲੱਗੀਆਂ ਨੇ, ਉਹ ਸਟਿਚਿੰਗ ਕਰ ਲੈਂਦੇ ਆ, ਬਸ ਉਹਨਾਂ ਨੂੰ ਜਾਂ ਕੋਈ ਮੋਢਿਆਂ ਦੀ ਕਾਟ ਦੇ ਵਿੱਚ ਜਾਂ ਕੋਈ ਕਿੱਦਾਂ ਵੀ ਕੋਈ ਪ੍ਰੋਬਲਮ ਆਉਂਦੀ ਆ, ਉਹ ਜਿਹੜੇ ਹੈਗੇ ਨੇ ਐਨ ਵਧੀਆ ਆਪਣੇ ਕੋਲੇ ਸਿੱਖ ਰਹੇ ਨੇ। ਇਹ ਵੀ ਕਹਿ ਰਹੇ ਨੇ ਕਿ ਹਾਂ, ਬਹੁਤ ਵਧੀਆ, ਸਾਨੂੰ ਸਮਝ ਵੀ ਲੱਗ ਰਹੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਿਲਾਈ ਸਿੱਖਣਾ ਚਾਹੁੰਦੇ ਹੋ, ਸਾਡੇ ਕੋਲੋਂ ਸਿੱਖ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।